ਰਾਜ ਲੀਲਾ ਰਾਜਨ ਕੀ ਰਚਨਾ, ਕਰਿਆ ਹੁਕਮ ਅਫਾਰਾ। ਸੇਜ ਸੋਹਣੀ ਚੰਦਨ ਚੋਵਾ, ਨਰਕ ਘੋਰ ਕਾ ਦੁਆਰਾ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ, ਕਈ ਐਸੇ ਹਨ ਜੋ ਰਾਜ ਹਕੂਮਤ ਦੇ ਰੰਗ ਤਮਾਸ਼ੇ ਮਾਣਦੇ ਨੇ, ਰਾਜਿਆਂ ਵਾਲੇ ਠਾਠ ਬਾਠ ਬਣਾਉਂਦੇ ਨੇ, ਲੋਕਾਂ ਉੱਤੇ ਹੁਕਮ ਚਲਾਉਂਦੇ ਨੇ, ਕੋਈ ਉਹਨਾਂ ਦਾ ਹੁਕਮ ਮੋੜ ਨਹੀਂ ਸਕਦਾ ਹੈ। ਸੇਜ ਸੋਹਣੀ ਚੰਦਨ ਚੋਵਾ, ਨਰਕ ਘੋਰ ਕਾ ਦੁਆਰਾ। ਸੁੰਦਰ ਇਸਤਰੀ ਦੀ ਸੇਜਾ ਮਾਣਦੇ ਨੇ, ਆਪਣੇ ਸਰੀਰ ਉੱਤੇ ਚੰਦਨ ਤੇ ਅਤਰ ਵਰਤਦੇ ਨੇ, ਪਰ ਇਹ ਸਭ ਕੁਝ ਭਿਆਨਕ ਨਰਕ ਵੱਲ ਲੈ ਜਾਣ ਵਾਲਾ ਹੈ। ਗੁਰੂ ਸਾਹਿਬ ਕਹਿੰਦੇ, ਜੇ ਸੁੱਖ ਹੈ ਤੇ ਸੁੱਖ ਦੇ ਵਿੱਚ ਇੰਨਾ ਮਨੁੱਖ ਅੰਨ੍ਹਾ ਨਾ ਹੋ ਜਾਵੇ, ਇੰਨਾ ਬੋਲਾ ਨਾ ਹੋ ਜਾਵੇ, ਇੰਨਾ ਗੂੰਗਾ ਨਾ ਹੋ ਜਾਵੇ ਕਿ ਉਹਨੂੰ ਨਿਰੰਕਾਰ ਵਾਹਿਗੁਰੂ ਪਰਮਾਤਮਾ ਦੀ ਬਣਾਈ ਖਲਕਤ ਹੀ ਨਾ ਦਿਸੇ। ਪਰਮਾਤਮਾ ਦੀ ਬਣਾਈ ਖਲਕਤ ਵਿੱਚ, ਕਾਇਨਾਤ ਵਿੱਚ ਉਹਨੂੰ ਪਰਮਾਤਮਾ ਦਾ ਰੂਪ ਦਿਸੇ। ਉਹ ਮਨੁੱਖ ਰਾਜ ਭਾਗ ਹੁੰਦਿਆਂ ਵੀ, ਸੁੱਖ ਹੁੰਦਿਆਂ ਵੀ, ਸੰਸਾਰ ਦੇ ਪਦਾਰਥ ਹੁੰਦਿਆਂ ਵੀ ਨਿਰੰਕਾਰ ਤੋਂ ਨਹੀਂ ਟੁੱਟਦਾ ਹੈ। ਪਰ ਜਿਹੜੇ ਜੀਵ ਟੁੱਟ ਜਾਂਦੇ ਨੇ, ਉਹ ਫਿਰ ਨਰਕ ਦੀ ਭਿਆਨਕ ਅੱਗ ਵਿੱਚ ਸੜਦੇ ਨੇ। ਈਰਾਨ ਦਾ ਇੱਕ ਬਾਦਸ਼ਾਹ ਅਧਮ ਹੋਇਆ ਹੈ। ਅਧਮ ਬਾਦਸ਼ਾਹ ਦਾ ਰੋਜ਼ ਕਰਮ ਸੀ ਕਿ ਆਪਣੀ ਸੌਣ ਵਾਲੀ ਸੇਜ ਉੱਤੇ ਗਰਮੀ ਦੇ ਮੌਸਮ ਵਿੱਚ ਗੁਲਾਬ, ਚੰਬੇਲੀ ਦੇ ਫੁੱਲਾਂ ਨੂੰ ਵਿਛਾ ਕੇ ਸੌਂਦਾ ਸੀ। ਇੱਕ ਦਿਨ ਸੇਜ ਉੱਤੇ ਫੁੱਲ ਵਿਛਾਉਣ ਵਾਲੀ ਦਾਸੀ ਨੇ ਮਨ 'ਚ ਵਿਚਾਰਿਆ ਕਿ ਇਸ ਸੇਜ ਉੱਤੇ ਰਾਜਾ ਰੋਜ਼ ਸੌਂਦਾ ਹੈ, ਮੈਂ ਰੋਜ਼ ਗੁਲਾਬ ਚੰਬੇਲੀ ਦੇ ਫੁੱਲ ਵਿਛਾਉਂਦੀ ਹਾਂ, ਅਤਰ ਛਿੜਕਦੀ ਹਾਂ, ਦੇਖਾਂ ਇਸ ਸੇਜ ਦਾ ਕਿੰਨਾ ਕੁ ਆਨੰਦ ਹੈ। ਮਨ 'ਚ ਵਿਚਾਰ ਨੇ ਜਨਮ ਲੈ ਲਿਆ ਕਿ ਅਧਮ ਬਾਦਸ਼ਾਹ ਰੋਜ਼ ਇਸ ਤਰੀਕੇ ਨਾਲ ਰੋਜ਼ ਸੌਂਦਾ ਹੈ। ਉਹ ਵਿਚਾਰ ਕੇ ਦਾਸੀ ਕੁਝ ਕੁ ਸਮੇਂ ਲਈ ਉਸ ਸੇਜ ਉੱਤੇ ਲੰਮੇ ਪੈ ਗਈ, ਜਿਸ ਸੇਜ ਉੱਤੇ ਰੋਜ਼ ਅਧਮ ਬਾਦਸ਼ਾਹ ਸੌਂਦਾ ਸੀ। ਖੂਬਦਾਰ ਅਤੇ ਨਰਮ ਫੁੱਲਾਂ ਦੀ ਸੇਜ ਕਰਕੇ ਪੈਂਦਿਆਂ ਹੀ ਦਾਸੀ ਨੂੰ ਨੀਂਦ ਆ ਗਈ। ਅਜੇ ਦਾਸੀ ਸੁੱਤੀ ਸੀ ਕਿ ਉੱਪਰੋਂ ਅਧਮ ਰਾਜਾ ਆ ਗਿਆ। ਆਪਣੀ ਸੇਜ ਉੱਤੇ ਦਾਸੀ ਨੂੰ ਸੁੱਤਿਆਂ ਵੇਖ ਲਾਲੋ ਲਾਲ ਹੋ ਗਿਆ। ਕ੍ਰੋਧ ਬੁਰਾ ਹੁੰਦਾ ਹੈ।
ਕ੍ਰੋਧ 'ਚ ਬੰਦਾ ਬੁਰਾ ਭਲਾ ਨਹੀਂ ਵੇਖਦਾ ਹੈ। ਗੁੱਸੇ ਵਿੱਚ ਮਨੁੱਖ ਦੀ ਜ਼ੁਬਾਨ ਤੇ ਬਦਜ਼ੁਬਾਨੀ ਦੀ ਬਦਬੂ ਆਉਣ ਲੱਗ ਪੈਂਦੀ ਹੈ। ਵੱਡਾ ਛੋਟਾ ਨਹੀਂ ਤੱਕਦਾ ਹੈ, ਕਿਉਂਕਿ ਗੁੱਸੇ ਦੇ ਵਿੱਚ ਬੋਲ ਨੂੰ ਕਬੋਲ ਬਣਾ ਕੇ ਬੋਲਦਾ ਹੈ। ਗੁੱਸਾ, ਗੁਰੂ ਸਾਹਿਬ ਜੀ ਨੇ ਕਿਹਾ, ਚੰਡਾਲ ਹੁੰਦਾ ਹੈ। ਹੁਣ ਗੁੱਸੇ 'ਚ ਰਾਜੇ ਨੇ ਦਾਸੀ ਨੂੰ ਸੋਟੀ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਸ਼ਮਕਾਂ ਮਾਰਦਾ ਹੈ, ਪਰ ਮਾਰ ਖਾਂਦੀ ਹੋਈ ਦਾਸੀ ਰੋਂਦੀ ਵੀ ਹੈ ਅਤੇ ਹੱਸਦੀ ਵੀ ਹੈ। ਇਹ ਅਚਰਜ ਕੌਤਕ ਵੇਖ ਕੇ ਰਾਜਾ ਬਹੁਤ ਹੈਰਾਨ ਹੋ ਗਿਆ ਕਿ ਇਹ ਮੇਰੀ ਸੇਜਾਂ ਤੇ ਸੁੱਤੀ ਸੀ ਤੇ ਮੇਰੀ ਸੇਜਾਂ ਤੇ ਸੌਣ ਤੇ ਇਹਨੂੰ ਮੈਂ ਮਾਰਿਆ ਹੈ, ਪਰ ਇਹ ਕਿਉਂ ਹੱਸ ਕਿਉਂ ਰਹੀ ਹੈ ਤੇ ਨਾਲੇ ਰੋ ਵੀ ਰਹੀ ਹੈ? ਇਹਦਾ ਕਾਰਨ ਕੀ ਹੈ? ਤੇ ਦਾਸੀ ਨੂੰ ਅੱਧਮ ਬਾਦਸ਼ਾਹ ਆਖਣ ਲੱਗਾ, ਤੂੰ ਗੁਨਾਹ ਕੀਤਾ ਹੈ, ਮੇਰੀ ਸੇਜ ਤੇ ਸੁੱਤੀ ਹੈ, ਪਰ ਮੈਂ ਤੈਨੂੰ ਮਾਰਿਆ ਹੈ। ਇੱਕ ਗੱਲ ਦੀ ਸਮਝ ਨਹੀਂ ਆਈ, ਤੂੰ ਰੋਂਦੀ ਵੀ ਪਈ ਹੈ ਤੇ ਹੱਸਦੀ ਵੀ ਪਈ ਹੈ, ਕਿਉਂ? ਰਾਜੇ ਦੀ ਇਹ ਗੱਲ ਸੁਣ ਕੇ ਦਾਸੀ ਚੁੱਪ ਰਹੀ, ਕੋਈ ਉੱਤਰ ਨਾ ਦਿੱਤਾ। ਪਰੰਤੂ ਬਾਰ-ਬਾਰ ਪੁੱਛਣ ਤੇ ਦਾਸੀ ਨੇ ਕਿਹਾ, ਹੇ ਰਾਜਨ, ਇੱਕ ਗੱਲ ਸੋਚ, ਮੈਂ ਇਸ ਗੱਲ ਤੇ ਹੱਸਦੀ ਹਾਂ ਕਿ ਘੜੀ ਦੋ ਘੜੀਆਂ ਜਾਂ ਅੱਧੀ ਘੜੀ ਇਸ ਸੇਜਾਂ ਪਰ ਮੈਂ ਸੁੱਤੀ ਸੀ ਤੇ ਇਸ ਸੌਣ ਦਾ ਮੈਨੂੰ ਨਤੀਜਾ ਕੀ ਪ੍ਰਾਪਤ ਹੋਇਆ? ਮੈਂ ਕੁਝ ਸਮੇਂ ਲਈ ਸੁੱਤੀ ਤੇ ਤੁਸਾਂ ਮੈਨੂੰ ਮਾਰਿਆ ਹੈ, ਤੁਸਾਂ ਮੈਨੂੰ ਸਜ਼ਾ ਦਿੱਤੀ ਹੈ। ਹੱਸਦੀ ਮੈਂ ਇਸ ਕਰਕੇ ਸੀ ਕਿ ਜਿਹੜਾ ਰੋਜ਼ ਇਸ ਸੇਜਾਂ ਤੇ ਸੌਂਦਾ ਹੈ, ਉਹਦਾ ਦਰਗਾਹ ਵਿੱਚ ਕੀ ਹਾਲ ਹੋਵੇਗਾ, ਉਹਨੂੰ ਕਿੰਨੀ ਕੁ ਭਿਆਨਕ ਸਜ਼ਾ ਮਿਲੇਗੀ, ਕਿੰਨਾ ਕੁ ਉਹ ਰੋਵੇਗਾ ਤੇ ਦੁਖੀ ਹੋਵੇਗਾ। ਦਾਸੀ ਦੀ ਇਹ ਗੱਲ ਸੁਣ ਕੇ ਰਾਜੇ ਅੱਧਮ ਨੂੰ ਬੜਾ ਹੀ ਵੈਰਾਗ ਆ ਗਿਆ। ਆਪਣਾ ਸਭ ਕੁਝ ਤਿਆਗਣ ਤੇ ਮਨ ਬਣਾ ਲਿਆ ਕਿ ਇਸ ਦਾਸੀ ਨੇ ਤੇ ਅੱਜ ਮੇਰੇ ਮਨ ਦੇ ਕਵਾੜ ਖੋਲ੍ਹ ਦਿੱਤੇ ਨੇ। ਮੈਂ ਰੋਜ਼ ਸੌਂਦਾ ਹਾਂ, ਕੀ ਦੁੱਖ ਮਿਲੇਗਾ, ਕੀ ਸਜ਼ਾ ਮਿਲੇਗੀ ਪਰਮਾਤਮਾ ਦੇ ਘਰ। ਹੁਣ ਮਨ 'ਚ ਵੈਰਾਗ ਹੈ ਕਿ ਆਪਣਾ ਸਭ ਕੁਝ ਤਿਆਗ ਕੇ ਚਲਿਆ ਜਾਵਾਂ। ਰਾਜ ਭਾਗ ਆਪਣੇ ਪੁੱਤਰ ਨੂੰ ਸੌਂਪ ਕੇ ਰਾਜਾ ਅੱਧਮ ਨੇ ਇੱਕ ਸਰ੍ਹਾਣਾ ਲੈ ਲਿਆ, ਇੱਕ ਦਾਤਨ, ਇੱਕ ਲੋਟਾ, ਤਿੰਨੇ ਚੀਜ਼ਾਂ ਲੈ ਕੇ ਘਰੋਂ ਤੁਰ ਪਿਆ। ਰਸਤੇ 'ਚ ਇੱਕ ਜ਼ਿਮੀਂਦਾਰ ਨੂੰ ਸਿਰ ਹੇਠ ਬਾਂਹ ਰੱਖ ਕੇ ਸੁੱਤਾ ਦੇਖ ਕੇ ਮਨ ਨੂੰ ਸਮਝਾਇਆ ਕਿ ਤੂੰ ਸਰ੍ਹਾਣਾ ਚੁੱਕੀ ਫਿਰਦਾ ਹੈਂ, ਤੈਨੂੰ ਅਜੇ ਵੀ ਸਰ੍ਹਾਣੇ ਦੀ ਲਾਲਸਾ ਹੈ, ਛੱਡ ਇਸ ਸਰ੍ਹਾਣੇ ਨੂੰ। ਇਸ ਤਰ੍ਹਾਂ ਮਨ ਨੂੰ ਕਹਿ ਕੇ ਉਹ ਸਰ੍ਹਾਣਾ ਉਸ ਜ਼ਿਮੀਂਦਾਰ ਨੂੰ ਦੇ ਦਿੱਤਾ। ਅੱਗੇ ਕੀ ਵੇਖਿਆ ਅੱਧਮ ਬਾਦਸ਼ਾਹ ਨੇ, ਇੱਕ ਫਕੀਰ ਹੱਥ ਮੂੰਹ ਧੋ ਰਿਹਾ ਹੈ, ਉਸ ਪਾਸ ਕੋਈ ਦਾਤਣ ਨਹੀਂ ਹੈ। ਉਹ ਮੂੰਹ 'ਚ ਉਂਗਲ ਮਾਰ ਕੇ ਦੰਦਾਂ ਨੂੰ ਸਾਫ਼ ਕਰ ਰਿਹਾ ਹੈ। ਉਸ ਵੇਲੇ ਰਾਜੇ ਨੇ ਸੋਚਿਆ, ਮਨਾ ਅਜੇ ਵੀ ਦਾਤਣ ਦਾ ਫਿਕਰ ਹੈ। ਉਸੇ ਵੇਲੇ ਦਾਤਣ ਸੁੱਟ ਦਿੱਤੀ। ਫਿਰ ਅੱਗੇ ਤੱਕਿਆ, ਕੀ ਦੇਖਦਾ ਹੈ, ਇੱਕ ਫਕੀਰ ਬੁੱਕ ਨਾਲ ਪਾਣੀ ਪੀ ਰਿਹਾ ਹੈ। ਉਸ ਵੇਲੇ ਰਾਜੇ ਅੱਧਮ ਨੇ ਉਹ ਲੋਟਾ ਵੀ ਕਿਸੇ ਗਰੀਬ ਨੂੰ ਦੇ ਦਿੱਤਾ। ਹੁਣ ਮਨ ਵਿਰਕਤ ਹੈ, ਮਨ ਬੀਤਰਾਗ ਵਿੱਚ ਚਲਿਆ ਗਿਆ ਹੈ। ਇੱਕ ਨਦੀ ਦੇ ਕੰਢੇ ਤੇ ਜਾ ਕੇ ਅੱਧਮ ਬਾਦਸ਼ਾਹ ਬੈਠ ਗਿਆ। ਪ੍ਰਮਾਤਮਾ ਦੇ ਭਜਨ 'ਚ ਮਨ ਨੂੰ ਜੋੜ ਲਿਆ। ਕਈ ਦਿਨ ਸਮਾਧੀ ਵਿੱਚ ਸਥਿਤ ਹੋਇਆ ਤੇ ਕੁਝ ਦਿਨ ਬੀਤ ਜਾਵਣ ਮਗਰੋਂ ਇੱਕ ਸਮੇਂ ਅੱਧਮ ਬਾਦਸ਼ਾਹ ਨੂੰ ਵੇਖ ਕੇ ਸ਼ਹਿਰ ਵਿੱਚ ਆ ਕੇ ਕਿਸੇ ਨੇ ਦੱਸਿਆ ਕਿ ਪੁੱਤਰ, ਤੇਰਾ ਪਿਤਾ ਉਸ ਨਦੀ ਦੇ ਕੰਢੇ ਤੇ ਬੈਠਾ ਹੈ, ਫਕੀਰਾਂ ਵਾਲਾ ਉਹਦਾ ਹਾਲ ਹੈ, ਗੰਦੇ ਮੈਲੇ ਉਹਦੇ ਕੱਪੜੇ ਨੇ, ਕੋਈ ਪ੍ਰਸ਼ਾਦਾ ਦੇ ਦਿੰਦਾ ਹੈ ਤੇ ਛਕ ਲੈਂਦਾ ਹੈ, ਨਹੀਂ ਤੇ ਭੁੱਖਾ ਰਹਿੰਦਾ ਹੈ। ਅੱਖਾਂ ਮੀਟ ਕੇ ਉਹ ਪਰਮਾਤਮਾ ਦੇ ਨਾਮ ਵਿੱਚ ਬੈਠਾ ਹੈ। ਬਾਦਸ਼ਾਹ ਹੈ ਈਰਾਨ ਦਾ, ਰਾਜ ਭਾਗ ਦਾ ਮਾਲਕ ਹੈ। ਪੁੱਤਰ, ਤੂੰ ਆਪਣੇ ਪਿਤਾ ਨੂੰ ਘਰ ਲੈ ਕੇ ਆ, ਉਹਦੀ ਹਾਲਤ ਦੇਖੀ ਨਹੀਂ ਜਾਂਦੀ ਹੈ। ਜਦੋਂ ਪੁੱਤਰ ਨੇ ਇਹ ਗੱਲ ਸੁਣੀ ਤੇ ਮਨ 'ਚ ਵਿਚਾਰਿਆ ਕਿ ਮੈਂ ਜਾਂਦਾ ਹਾਂ। ਹੁਣ ਜਦੋਂ ਪਹੁੰਚ ਗਿਆ ਤੇ ਕੀ ਦੇਖਿਆ ਕਿ ਪਿਤਾ ਫਕੀਰ ਬਣ ਕੇ ਜੰਗਲ 'ਚ ਬੈਠਾ ਹੋਇਆ ਹੈ। ਇਹ ਸੁਣ ਕੇ ਇਸ ਨੂੰ ਬੜੀ ਸ਼ਰਮ ਆਈ। ਪਿਤਾ ਜੀ ਕੋਲ ਪਹੁੰਚ ਕੇ ਪਿਤਾ ਨਾਲ ਗੱਲਾਂ ਬਾਤਾਂ ਕਰਦਿਆਂ ਕਿਹਾ, ਪਿਤਾ ਜੀ ਨਮਸਕਾਰ ਹੈ। ਅੱਧਮ ਬਾਦਸ਼ਾਹ ਨੇ ਨਮਸਕਾਰ ਪ੍ਰਵਾਨ ਕੀਤੀ। ਕਹਿੰਦਾ, ਪਿਤਾ ਜੀ ਘਰ ਚੱਲੋ, ਬੜੇ ਸੁੱਖ ਨੇ, ਆਰਾਮ ਨੇ, ਬੜਾ ਕੁਝ ਹੈ, ਆਪ ਜੀ ਦਾ ਹੀ ਸਭ ਕੁਝ ਹੈ। ਇਸ ਤਰ੍ਹਾਂ ਕਰੋ, ਆਪ ਜੀ ਘਰ ਚੱਲੋ ਤੇ ਘਰ ਬੈਠ ਕੇ ਪਰਮਾਤਮਾ ਦਾ ਨਾਮ ਜਪਿਓ।
ਜਦੋਂ ਅੱਧਮ ਬਾਦਸ਼ਾਹ ਦੀ ਪਾਟੀ ਹੋਈ ਗੋਦੜੀ ਟੱਲੀਆਂ ਲਾ ਰਿਹਾ ਸੀ, ਦੇਖ ਕੇ ਪੁੱਤਰ ਨੂੰ ਰੋਣ ਆ ਗਿਆ। ਪੁੱਤਰ ਰੋਣ ਲੱਗ ਪਿਆ ਕਿ ਬਾਦਸ਼ਾਹੀ ਛੱਡ ਪਿਤਾ ਕਿਹੜੀ ਬਿਪਤਾ 'ਚ ਪੈ ਗਏ ਨੇ, ਉੱਪਰ ਪਹਿਨਣ ਵਾਲੀ ਕੋਈ ਗੋਦੜੀ ਕੱਪੜਾ ਵੀ ਨਹੀਂ ਹੈ। ਬੜੇ ਹੌਸਲੇ ਨਾਲ ਪੁੱਤਰ ਨੇ ਬੇਨਤੀ ਕੀਤੀ, ਤੁਸੀਂ ਘਰ ਚੱਲੋ, ਉੱਥੇ ਬੈਠ ਕੇ ਸਿਮਰਨ ਕਰਨਾ। ਪੁੱਤਰ ਦੀ ਇਹ ਗੱਲ ਸੁਣ ਕੇ ਅੱਧਮ ਬਾਦਸ਼ਾਹ ਨੇ ਆਪਣੇ ਹੱਥ ਦੀ ਸੂਈ ਜਿਹੜੇ ਸੀ ਰਿਹਾ ਸੀ ਦਰਿਆ 'ਚ ਸੁੱਟ ਦਿੱਤੀ। ਆਪਣੇ ਪੁੱਤਰ ਨੂੰ ਕਿਹਾ, ਹੇ ਪੁੱਤਰ, ਮੇਰੀ ਗੋਦੜੀ ਸਿਉਣ ਵਾਲੀ ਸੂਈ ਦਰਿਆ 'ਚ ਡਿੱਗ ਪਈ ਹੈ, ਇਸ ਨੂੰ ਕਢਵਾ ਦੇ। ਪੁੱਤਰ ਨੇ ਕਿਹਾ, ਪਿਤਾ ਜੀ, ਤੁਸੀਂ ਘਰ ਚੱਲੋ, ਜਿੰਨੀਆਂ ਸੂਈਆਂ ਚਾਹੋਗੇ ਲੈ ਲੈਣੀਆਂ, ਕੋਈ ਸੂਈਆਂ ਦੀ ਕਮੀ ਨਹੀਂ ਹੈ। ਅੱਧਮ ਬਾਦਸ਼ਾਹ ਨੇ ਕਿਹਾ, ਨਹੀਂ ਪੁੱਤਰ, ਮੇਰਾ ਇਸ ਸੂਈ ਨਾਲ ਪਿਆਰ ਬੜਾ ਹੈ, ਮੈਨੂੰ ਇਹੋ ਹੀ ਸੂਈ ਚਾਹੀਦੀ ਹੈ, ਮੈਨੂੰ ਹੋਰ ਨਹੀਂ, ਇਹੋ ਕਢਵਾ ਕੇ ਦੇ। ਰਾਜੇ ਦਾ ਇਹ ਹੱਠ ਵੇਖ ਕੇ ਪੁੱਤਰ ਨੇ ਬਹੁਤ ਸਾਰੇ ਸਿਪਾਹੀ ਪਾਣੀ 'ਚ ਵਾੜ ਦਿੱਤੇ, ਪਰ ਸੂਈ ਨਾ ਲੱਭੀ। ਫਿਰ ਪੁੱਤਰ ਨੇ ਕਿਹਾ, ਜੋ ਸੂਈ ਲੱਭ ਕੇ ਲਿਆਵੇਗਾ ਉਸ ਨੂੰ ਇਨਾਮ ਦਿੱਤਾ ਜਾਵੇਗਾ, ਕਿਉਂਕਿ ਪਿਤਾ ਦਾ ਇਸ ਸੂਈ ਨਾਲ ਪਿਆਰ ਬੜਾ ਹੈ। ਫਿਰ ਲੋਭ ਵਸ ਹੋ ਕੇ ਚੁੱਭੀ ਮਾਰਨ ਵਾਲਿਆਂ ਨੇ ਪਾਣੀ ਥੱਲਿਓਂ ਮਿੱਟੀ ਕੱਢ ਕੇ ਫਰੋਲੀ, ਪਰ ਸੂਈ ਨਾ ਲੱਭੀ। ਜਦ ਸਾਰੇ ਨਿਰਾਸ਼ ਹੋ ਗਏ, ਉਸ ਸਮੇਂ ਅੱਧਮ ਬਾਦਸ਼ਾਹ ਕਹਿੰਦਾ, ਹੁਣ ਮੈਂ ਵੀ ਯਤਨ ਕਰਕੇ ਦੇਖਦਾ ਹਾਂ। ਪੁੱਤਰ ਕਹਿੰਦਾ, ਪਿਤਾ ਜੀ, ਮੈਂ ਕਈਆਂ ਨੂੰ ਪਾਣੀ 'ਚ ਵਾੜਿਆ, ਲਾਲਚ ਵੀ ਦਿੱਤਾ ਹੈ, ਪਰ ਸੂਈ ਤੁਹਾਡੀ ਨਹੀਂ ਲੱਭੀ, ਜਿੱਦ ਨਾ ਕਰੋ, ਘਰ ਚੱਲੋ। ਅੱਧਮ ਬਾਦਸ਼ਾਹ ਕਹਿੰਦਾ, ਨਹੀਂ ਪੁੱਤਰ, ਇੱਕ ਵਾਰੀ ਮੈਂ ਵੀ ਕੋਸ਼ਿਸ਼ ਕਰਕੇ ਦੇਖਦਾ ਹਾਂ। ਇਹ ਗੱਲ ਕਹਿ ਕੇ ਅੱਧਮ ਬਾਦਸ਼ਾਹ ਨੇ ਮੱਛੀਆਂ ਨੂੰ ਆਵਾਜ਼ ਦਿੱਤੀ, ਹੇ ਮੱਛੀਓ, ਮੇਰੀ ਸੂਈ ਛੇਤੀ ਦਰਿਆ ਚੋਂ ਕੱਢ ਕੇ ਲਿਆਓ, ਮੈਂ ਗੋਦੜੀ ਸਿਉਣੀ ਹੈ। ਇਹ ਗੱਲ ਕਹਿਣ ਦੇ ਨਾਲ ਹੀ ਇੱਕ ਮੱਛੀ ਨੇ ਮੂੰਹ 'ਚ ਸੂਈ ਫੜ ਕੇ ਬਾਹਰ ਲੈ ਆਂਦੀ। ਇਸ ਕੌਤਕ ਨੂੰ ਵੇਖ ਕੇ ਸਿਪਾਹੀ ਅੱਧਮ ਬਾਦਸ਼ਾਹ ਦਾ ਪੁੱਤਰ ਵੀ ਹੈਰਾਨ ਹੋ ਗਿਆ ਤੇ ਅੱਧਮ ਬਾਦਸ਼ਾਹ ਨੇ ਕਿਹਾ, ਹੇ ਪੁੱਤਰ, ਦੱਸ ਹੁਣ ਅਸਲੀ ਬਾਦਸ਼ਾਹ ਕੌਣ ਹੈ, ਤੂੰ ਹੈ ਕਿ ਮੈਂ ਹਾਂ? ਤੂੰ ਇੱਕ ਮਨੁੱਖਾਂ ਪਰ ਹੁਕਮ ਕਰ ਰਿਹਾ ਹੈ ਤੇ ਮੇਰਾ ਹੁਕਮ ਮਨੁੱਖ, ਦੇਵਤੇ, ਪਸ਼ੂ, ਪੰਛੀ ਵੀ ਮੰਨ ਰਹੇ ਨੇ। ਜਿਸ ਨੂੰ ਕੋਈ ਕੰਮ ਆਖਦਾ ਹਾਂ, ਮੇਰਾ ਕਹਿਣਾ ਕੋਈ ਨਹੀਂ ਮੋੜਦਾ ਹੈ। ਸਤਿਗੁਰੂ ਜੀ ਦਾ ਹੁਕਮ ਵੀ ਹੈ, ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ।
ਸਾਰੇ ਉਸ ਮਾਲਕ ਦੇ ਭਗਤ ਦੇ ਅਧੀਨ ਹੋ ਜਾਂਦੇ ਨੇ। ਜਾਨਵਰ ਪੰਛੀ ਵੀ ਭਗਤਾਂ ਦਾ ਕਹਿਣਾ ਨਹੀਂ ਮੋੜਦੇ ਨੇ। ਜਿਸ ਨੂੰ ਕੋਈ ਕੰਮ ਆਖਦਾ ਹਾਂ, ਮੇਰਾ ਕੋਈ ਕੰਮ ਨਹੀਂ ਮੋੜਦਾ ਹੈ। ਇਸ ਵਾਸਤੇ ਮੈਂ ਇੱਥੇ ਠੀਕ ਹਾਂ। ਤੂੰ ਆਪਣੇ ਘਰ ਜਾ, ਆਪਣਾ ਰਾਜ ਭਾਗ ਦਾ ਕੰਮ ਚੰਗੀ ਨੀਤੀ ਨਾਲ ਪੁੱਤਰ ਜੀ ਚਲਾਉਣਾ ਹੈ। ਕਿਸੇ ਨੂੰ ਦੁੱਖ ਨਹੀਂ ਦੇਣਾ, ਕਿਸੇ ਦਾ ਮਨ ਨਹੀਂ ਦੁਖਾਉਣਾ। ਪਰਜਾ ਨੂੰ ਪਰਮਾਤਮਾ ਦਾ ਰੂਪ ਸਮਝਣਾ। ਜੇ ਪਰਜਾ ਦੁਖੀ ਹੋ ਗਈ ਤੇ ਤੇਰਾ ਰਾਜ ਭਾਗ ਦਾ ਕੋਈ ਫਾਇਦਾ ਨਹੀਂ ਹੈ। ਇਸ ਕਰਕੇ ਆਪਣੇ ਦੇਸ਼ ਜਾ ਤੇ ਚੁੱਪ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸਿਮਰਨ ਕਰ, ਪਰਮਾਤਮਾ ਨੂੰ ਯਾਦ ਕਰ। ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਭਲੇ ਕੰਮ ਕਰਨੇ ਨੇ ਤੇ ਗਰੀਬਾਂ ਦੀ ਮਦਦ ਕਰਨੀ ਹੈ। ਇਦਾਂ ਦਾ ਸੁਭਾਅ ਬਣਾਉਣਾ ਹੈ। ਇੰਨੀ ਗੱਲ ਸੁਣ ਕੇ ਪੁੱਤਰ ਨੇ ਅੱਧਮ ਬਾਦਸ਼ਾਹ ਨੂੰ ਪ੍ਰਣਾਮ ਕੀਤੀ ਤੇ ਆਪਣੇ ਘਰ ਨੂੰ ਚਲਿਆ ਗਿਆ, ਕਿਉਂਕਿ ਜਪਿਆ ਹੋਇਆ ਨਾਮ ਮਨੁੱਖ ਹਮੇਸ਼ਾ ਪਾਤਸ਼ਾਹ ਦਾ ਪਾਤਸ਼ਾਹ ਬਣ ਜਾਂਦਾ ਹੈ। ਪਰਮਾਤਮਾ ਵਾਹਿਗੁਰੂ ਉਹਦੇ ਤੇ ਕਿਰਪਾ ਕਰ ਦਿੰਦਾ ਹੈ। ਅੱਧਮ ਬਾਦਸ਼ਾਹ ਉਸ ਅਕਾਲ ਪੁਰਖ ਦੇ ਹੁਕਮ ਵਿੱਚ ਇੱਕ ਮਿੱਕ ਹੋ ਕੇ ਬੈਠਾ ਰਿਹਾ। ਇਸ ਕਰਕੇ ਸੰਗਤ ਜੀ, ਜਿਹੜੇ ਨਾਮ ਜਪਦੇ ਨੇ ਉਹ ਰਾਜ ਭਾਗ ਵਿੱਚ ਵੀ ਆਨੰਦ ਮਾਣਦੇ ਨੇ, ਸਿਮਰਨ 'ਚ ਜੁੜੇ ਰਹਿੰਦੇ ਨੇ। ਤੇ ਕਈਆਂ ਕੋਲ ਰਾਜ ਭਾਗ ਹੁੰਦਾ ਹੈ, ਮਾਇਆ ਬੜੀ ਹੁੰਦੀ ਹੈ, ਪਰ ਉਹਨਾਂ ਦਾ ਸੁਭਾਅ ਕੀ ਹੈ? ਮਾਇਆ ਧਾਰੀ ਅਤ ਅੰਨ੍ਹਾ ਬੋਲਾ। ਉਹ ਸਭ ਕੁਝ ਦੇਖਦਿਆਂ ਵੀ ਅੰਨ੍ਹਿਆਂ ਵਾਂਗ ਹੋ ਜਾਂਦੇ ਨੇ। ਮਾਇਆ ਦਾ ਹੰਕਾਰ, ਮਹਿਲ ਮਾੜੀਆਂ ਦਾ ਹੰਕਾਰ, ਧੀਆਂ ਪੁੱਤਰਾਂ ਦਾ ਹੰਕਾਰ, ਜ਼ਮੀਨ ਜਾਇਦਾਦ ਦਾ ਹੰਕਾਰ, ਗੱਡੀਆਂ ਕਾਰਾਂ ਦਾ ਹੰਕਾਰ ਸਤਿਗੁਰੂ ਕਹਿੰਦੇ ਕਦੀ ਨਹੀਂ ਕਰਨਾ ਹੈ, ਕਿਉਂਕਿ ਉਹ ਅੰਧਾ ਮੂਰਖ ਮਨੁੱਖ ਹੈ ਜਿਹੜਾ ਇਹਨਾਂ ਚੀਜ਼ਾਂ ਦਾ ਮਾਣ ਹੰਕਾਰ ਕਰਕੇ ਆਖਦਾ ਹੈ ਮੇਰੀਆਂ ਨੇ। ਇਸ ਸੰਸਾਰ ਵਿੱਚ ਕਿਸੇ ਦਾ ਕੋਈ ਨਹੀਂ ਹੈ। ਇਸ ਕਰਕੇ ਕਿਸੇ ਦਾ ਦਿਲ ਨਹੀਂ ਦੁਖਾਉਣਾ। ਹਰ ਦਿਲ ਵਿੱਚ ਪਰਮਾਤਮਾ ਦਾ ਵਾਸਾ ਹੁੰਦਾ ਹੈ। ਤੇ ਗੁਰੂ ਸਾਹਿਬ ਜੀ ਆਖਦੇ ਨੇ, ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਕਿਸੇ ਦੇ ਦਿਲ ਨੂੰ ਦੁਖੀ ਨਹੀਂ ਕਰਨਾ, ਕਿਉਂਕਿ ਹਰੇਕ ਦਿਲ ਵਿੱਚ ਨਿਰੰਕਾਰ ਬੈਠਾ ਹੋਇਆ ਹੈ। ਭਾਵੇਂ ਰਿਸ਼ਤੇਦਾਰੀ ਹੋਵੇ, ਭਾਵੇਂ ਯਾਰੀ ਹੋਵੇ ਤੇ ਭਾਵੇਂ ਦੁਨੀਆਦਾਰੀ ਹੋਵੇ। ਇਸ ਕਰਕੇ ਸੰਗਤ ਜੀ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹਰੇਕ ਵਿੱਚ ਬੈਠਿਆਂ ਦੇਖਣਾ ਹੈ, ਉਸ ਦਾ ਸਿਮਰਨ ਕਰਨਾ ਹੈ। ਅੱਧਮ ਬਾਦਸ਼ਾਹ ਨੇ ਜਦੋਂ ਸੱਚ ਦਾ ਪਤਾ ਲੱਗਾ ਤੇ ਉਹ ਰੱਬ ਦੀ ਇਬਾਦਤ ਕਰਨ ਵਾਲਾ ਫਕੀਰ ਬਣ ਗਿਆ। ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨ ਪਾਤ ਨ ਆਦਰੋ ਉਦਿਆਨ ਭਰਮਿੰਨਾ, ਮਿੱਤਰ ਨਾ ਇਠ ਧਨ ਰੂਪਹੀਨ ਕਿਛ ਸਾਕ ਨਾ ਛਿਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਿਸ਼ ਕਰਦੇ ਨੇ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਉਹ ਫਿਰ ਪਾਤਸ਼ਾਹਾਂ ਦਾ ਪਾਤਸ਼ਾਹ ਬਣ ਜਾਂਦਾ ਹੈ। ਇਸ ਤਰ੍ਹਾਂ ਦਾ ਸੁਭਾਅ ਸੰਗਤ ਜੀ ਬਣਾਉਣਾ ਹੈ। ਅੱਧਮ ਬਾਦਸ਼ਾਹ ਦੀ ਸਾਖੀ ਸੁਣਨੀ ਹੈ ਆਪ ਵੀ ਤੇ ਬੱਚਿਆਂ ਨੂੰ। ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰਨ, ਸਿਮਰਨ ਕਰਦਿਆਂ ਕਰਦਿਆਂ ਅਸੀਂ ਪਰਮਾਤਮਾ ਵਰਗੇ ਹੀ ਹੋ ਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।